ਮੈਂ ਥੀਏਟਰ ਜਿਹੜਾ ਕਰਨ ਲੱਗੀ, ਉਹ ਹਸਬੈਂਡ ਦੇ ਨਾਲ ਆਫਟਰ ਮੈਰਿਜ ਮੈਂ ਸਟਾਰਟ ਕੀਤਾ ਸੀਗਾ। ਸੋ ਥੀਏਟਰ ਕਰਦੇ ਕਰਦੇ, ਪਲੇ ਜਦੋਂ ਕਰਦੇ ਸੀ, ਕਿਸੇ ਟਾਈਮ ਇੱਕ ਆਡੀਸ਼ਨ ਹੋਇਆ ਸੀਗਾ ਜਲੰਧਰ ਦੂਰਦਰਸ਼ਨ ਲਈ, ਹਰਜੀਤ ਸਿੰਘ ਜਿਹੜਾ, ਹਰਜੀਤ ਭਾਜੀ ਦਾ, ਉਹਦੇ ਵਿੱਚ ਰੂਪੀ ਦੀਦੀ ਵੀ ਸੀਗੇ ਤੇ ਮੈਂ ਆਡੀਸ਼ਨ ਦਿੱਤਾ ਸੀ ਦੀਦੀ, ਤੇ ਜੋਬਨ ਵੀ ਸੀਗਾ ਛੋਟਾ ਜਿਹਾ ਚਾਰ ਤਿੰਨ ਚਾਰ ਸਾਲ ਦਾ ਉਹਦੇ ਵਿੱਚ, ਹੈ ਨਾ, ਆਣ ਹੋਏ ਸੀਰੀਅਲ।
ਹਾਂਜੀ ਹਾਂਜੀ, ਹਰਜੀਤ ਭਾਜੀ। ਹੂੰ। ਹਾਂ ਹਾਂ ਹਾਂ, ਅਣਹੋਏ ਅਣਹੋਏ ਸੀਰੀਅਲ ਸੀ।
ਤੇ ਉਹ ਮੈਂ ਆਡੀਸ਼ਨ ਦਿੱਤਾ ਤੇ ਉਹਦੇ ਵਿੱਚ ਮੈਂ ਸਿਲੈਕਟ ਹੋਈ ਤੇ ਭਾਜੀ ਹੁਣਾਂ ਨੇ ਮੈਨੂੰ ਬੁਲਾਇਆ ਕਿ ਤੁਸੀਂ ਸੀਰੀਅਲ ਕਰਨਾ, ਬੇਟੇ ਦਾ ਵੀ ਸੀਗਾ। ਸੋ ਉਹ ਸੀਰੀਅਲ ਕੀਤਾ, ਉੱਥੇ ਹੀ ਮੇਰੀ ਰੂਪੀ ਦੀਦੀ ਨਾਲ ਵੀ ਜਿਹੜੀ ਮੁਲਾਕਾਤ ਹੋਈ ਸੀਗੀ। ਉਦੋਂ ਤੋਂ ਮੈਂ ਦੋ ਹਜ਼ਾਰ ਪੰਜ ਚਾਰ ਪੰਜ ਤੋਂ ਇਹਨਾਂ ਨੂੰ ਜਾਣਦੀ ਹਾਂ ਮੈਂ। ਸੋ ਇੰਨਾ ਸਾਥ ਸਾਡਾ ਉਦੋਂ ਦਾ ਹੀ ਹੈ। ਤੇ ਇੱਦਾਂ ਕਰਦੇ ਫਿਰ ਇੱਕ ਇਹ ਹੋਇਆ ਕਿ ਮੈਂ ਹਰਜੀਤ ਭਾਜੀ ਨਾਲ ਕੀਤੀ ਸੀ ਕੀਤਾ ਸੀ ਸੀਰੀਅਲ, ਉਹਨਾਂ ਨੇ ਕਰਨੀ ਸੀ ਇੱਕ ਫਿਲਮ ਹੀਰ ਰਾਂਝਾ, ਹਰਭਜਨ ਮਾਨ ਤੇ ਨੀਰੂ ਬਾਜਵਾ ਦੀ। ਤਾਂ ਉਹਨਾਂ ਦੀ ਮੈਨੂੰ ਕਾਲ ਆਈ ਸੀ ਉਸ ਟਾਈਮ ਕਿ ਆਪਾਂ ਫਿਲਮ ਕਰ ਰਹੇ ਹਾਂ ਤੇ ਉਹਦੇ ਵਿੱਚ ਭਾਬੀ ਦਾ ਕਰੈਕਟਰ ਆ, ਕਿ ਤੁਸੀਂ ਕਰ ਲਓ। ਸੋ ਇੱਦਾਂ ਮੇਰਾ ਸਬੱਬ ਹੋ ਗਿਆ ਸੀਗਾ ਫਿਲਮਾਂ ਦੇ ਵਿੱਚ ਆਉਣ ਦਾ। ਸੋ ਇਹ ਇੱਕ ਰਾਹ ਹੁੰਦੇ ਨੇ ਜਿਹੜੇ ਜਿੱਦਾਂ ਪੌੜੀਆਂ ਆਪਾਂ ਅੱਗੇ ਅੱਗੇ ਚੜ੍ਹਦੇ ਚੜ੍ਹਦੇ ਉਹ ਆਪਣੇ ਆਪ ਹੀ ਬਣਦੇ ਜਾਂਦੇ ਆ।
ਹਾਂ, ਆਪਣੇ ਆਪ ਬਣਦੇ ਜਾਂਦੇ ਆ, ਖੁੱਲਦੇ ਜਾਂਦੇ ਆ।
ਤੇ ਮੈਨੂੰ ਮੇਰਾ ਪਹਿਲਾਂ ਕੋਈ ਇਹ ਨਹੀਂ ਸੀਗਾ ਮੋਟਿਵ ਵੀ ਮੈਂ ਥੀਏਟਰ ਕਰਨਾ, ਮੈਨੂੰ ਈਵਨ ਮੈਨੂੰ ਥੀਏਟਰ ਬਾਰੇ ਪਤਾ ਵੀ ਨਹੀਂ ਸੀਗਾ। ਮੈਨੂੰ ਨਿਰਭੈ ਲੈ ਕੇ ਆਏ, ਉਹਨਾਂ ਨੇ ਇੱਕ ਰਸਤਾ ਬਣਾਇਆ, ਉਹ ਰਸਤੇ 'ਤੇ ਮੈਨੂੰ ਫਿਰ ਉਹਨਾਂ ਨੇ ਅੱਗੇ ਰਾਹ ਬਣਾਏ ਵੀ ਹਾਂ ਇੱਦਾਂ ਕਰ ਸਕਦੇ, ਇੱਦਾਂ ਕਰ ਸਕਦੇ। ਸੋ ਮੈਨੂੰ ਬਹੁਤ ਗਾਈਡ ਕੀਤਾ ਮੇਰੇ ਹਸਬੈਂਡ ਨੇ। ਸੋ ਜਦੋਂ ਦੀਦੀ ਵਰਗੇ ਸਾਰੇ ਮੇਰੀ ਜ਼ਿੰਦਗੀ ਦੇ ਵਿੱਚ ਆਏ, ਅਸੀਂ ਇਹਨਾਂ ਨਾਲ ਰਾਬਤਾ ਹੋਇਆ, ਤਾਂ ਇੱਥੋਂ ਵੀ ਬਹੁਤ ਸਾਰੀਆਂ ਚੀਜ਼ਾਂ ਅਸੀਂ ਸਿੱਖੀਆਂ। ਈਵਨ ਰਿਸ਼ੀ ਮੈਮ ਮਿਲੇ, ਫਿਰ ਉਹਨਾਂ ਤੋਂ ਬਹੁਤ ਸਾਰੀਆਂ ਚੀਜ਼ਾਂ ਸਿੱਖੀਆਂ। ਸੋ ਇੱਦਾਂ ਹੀ ਅੱਗੇ ਅੱਗੇ ਆਪਾਂ ਨੂੰ ਗਾਈਡੈਂਸ ਮਿਲਦੀ ਰਹਿੰਦੀ ਆ। ਜਿਹੜਾ ਬੰਦਾ ਮੇਰੇ ਖਿਆਲ ਨਾਲ ਥੀਏਟਰ ਦੇ ਵਿੱਚ ਹੁੰਦਾ, ਉਹਨੇ ਸਾਰੇ ਕਿਰਦਾਰ ਨਿਭਾਏ ਹੁੰਦੇ ਨੇ ਉਹ ਸਟੇਜ ਦੇ ਉੱਤੇ, ਹੈ ਨਾ। ਤਾਂ ਉਸ ਜਦੋਂ ਆਪਾਂ ਉਸ ਚੀਜ਼ ਚੋਂ ਲੰਘੇ ਹੁੰਦੇ ਹਾਂ ਤਾਂ ਆਪਾਂ ਨੂੰ, ਮੈਨੂੰ ਨਹੀਂ ਲੱਗਦਾ ਵੀ ਕਰੈਕਟਰ ਨਿਭਾਉਣਾ ਆਪਾਂ ਨੂੰ ਕੋਈ ਔਖਾ ਹੋਵੇ ਜਾਂ ਹੈ ਨਾ, ਜਿਹੜਾ ਵੀ ਕਰੈਕਟਰ ਕਦੇ ਵੀ ਕਿੱਦਾਂ ਦਾ ਆਇਆ, ਮੈਂ ਮਤਲਬ ਆਪਾਂ ਆਰਾਮ ਨਾਲ ਉਹਨੂੰ ਗ੍ਰੈਬ ਕਰ ਸਕਦੇ ਹਾਂ। ਸੋ ਇਹ ਵੀ ਹੁੰਦਾ ਕਿ ਆਪਾਂ ਜਿਹੜੇ ਡਾਇਰੈਕਟਰ ਨੇ ਉਹਨਾਂ ਨੂੰ ਵੀ ਪੁੱਛ ਲੈਂਦੇ ਹਾਂ, ਤੁਸੀਂ ਕਿੱਦਾਂ ਦਾ ਭਾਲਦੇ ਹੋ, ਕਿੱਦਾਂ ਦਾ ਚਾਹੁੰਦੇ ਹੋ, ਤੁਹਾਡੀ ਕੀ ਚੋਇਸ ਹੈ, ਇਹ ਕਿੱਦਾਂ ਦਾ ਹੋਣਾ ਚਾਹੀਦਾ। ਸੋ ਆਪਾਂ ਉਹਨਾਂ ਨੂੰ ਪੁੱਛ ਕੇ ਉੱਦਾਂ ਕਰ ਸਕਦੇ ਹਾਂ। ਬਾਕੀ ਇਹ ਹੈ ਕਿ ਔਕੜਾਂ ਤਾਂ ਜਦੋਂ ਆਪਾਂ ਕੋਈ ਕੰਮ ਕਰਦੇ ਹਾਂ, ਆਪਣੇ ਰਸਤਿਆਂ ਦੇ ਵਿੱਚ ਬਹੁਤ ਸਾਰੇ ਕੰਡੇ ਵੀ ਆਉਂਦੇ ਆ, ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਨੇ, ਕਦੇ ਫੁੱਲ ਵੀ ਆ ਜਾਂਦੇ ਨੇ। ਸੋ ਇਹ ਤਾਂ ਆਪਣੀ ਜ਼ਿੰਦਗੀ ਦਾ ਜਿਹੜਾ ਹੈਗਾ ਹੀ ਆ ਵੀ ਕਦੇ, ਹੈ ਨਾ, ਇਹੀ ਜ਼ਿੰਦਗੀ ਆ।
ਇਹੀ ਜ਼ਿੰਦਗੀ ਹੈ, ਇਹੀ ਜ਼ਿੰਦਗੀ ਹੈ।
ਸੋ ਉਹ ਤਾਂ ਆਉਂਦੀਆਂ ਨੇ, ਆਪਾਂ ਬਸ ਉਹਨਾਂ ਨੂੰ ਸੋਲਵ ਕਰਦੇ ਜਾਣਾ ਆ। ਸਾਡੀ ਜਿਹੜੀ ਫੈਮਿਲੀ ਹੋਈ ਆ ਉਹ ਥੀਏਟਰ ਕਰਨ ਵਾਲੇ, ਥੀਏਟਰ ਕਰਦੇ ਆ ਸਾਰੇ ਜਾਣੇ, ਹੈ ਨਾ, ਈਵਨ ਮੇਰਾ ਬੇਟਾ ਵੀ। ਅਤੇ ਅਸੀਂ ਇੱਕ ਦੂਜੇ ਦੀਆਂ ਮਤਲਬ ਪ੍ਰੋਬਲਮਸ ਵੀ ਸਮਝਦੇ ਹਾਂ, ਮਜਬੂਰੀਆਂ ਵੀ, ਸਭ ਸਭ ਚੀਜ਼ਾਂ ਸਮਝਦੇ ਹਾਂ। ਉਹ ਉਸ ਬੰਦੇ ਨੇ ਕਿਹੜੇ ਟਾਈਮ 'ਤੇ ਜਾਣਾ, ਉਹ ਉਹਦੀ ਪੰਕਚੁਅਲਿਟੀ ਦੇਖਣੀ ਆ। ਉਹ ਸੋ ਇੱਕ ਦੂਜੇ ਨੂੰ ਅਸੀਂ ਸਹੂਲਤਾਂ ਦਿੰਦੇ ਹਾਂ ਕਿ ਹਾਂ ਤੂੰ ਇਸ ਟਾਈਮ ਜਾਣਾ, ਤੈਨੂੰ ਆਹ ਚੀਜ਼ ਚਾਹੀਦੀ ਹੈ ਇਸ ਟਾਈਮ। ਜਿਵੇਂ ਮੈਂ ਮੰਨ ਲਓ ਹੁਣ ਸ਼ੂਟ 'ਤੇ ਆਉਣਾ ਮਾਰਨਿੰਗ, ਤਾਂ ਮੇਰੇ ਹਸਬੈਂਡ ਉੱਠ ਕੇ ਪਹਿਲਾਂ ਮੈਨੂੰ ਗਰਮ ਪਾਣੀ ਦੇ ਦਿੰਦੇ ਆ ਕਰਕੇ ਵੀ ਛੇਤੀ ਉੱਠ, ਤੂੰ ਜਾਣਾ। ਫਿਰ ਚਾਹ ਬਣਾ ਕੇ ਲਿਆਉਂਦੇ ਆ ਵੀ ਤੂੰ, ਮੈਂ ਗੀਜ਼ਰ ਲਾਤਾ, ਤੂੰ ਨਹਾ ਲੈ। ਲਾਈਕ ਇੱਦਾਂ ਹੁੰਦਾ ਵੀ ਇਹ ਇੱਕ ਦੂਜੇ ਦੀ ਐਡਜਸਟਮੈਂਟ ਹੈ। ਹਾਂਜੀ, ਇੱਕ ਦੂਜੇ ਨੂੰ ਜਿਹੜਾ ਆਪਾਂ ਸਮਝ ਸਕਦੇ ਹਾਂ, ਬਸ ਇਹੀ ਚੀਜ਼ਾਂ ਹੁੰਦੀਆਂ ਨੇ। ਸੋ ਇੱਦਾਂ ਬੈਲੈਂਸ ਚੱਲੀ ਜਾਂਦਾ ਹੈ। ਮੈਂ ਥੀਏਟਰ ਜਿਹੜਾ ਕਰਨ ਲੱਗੀ ਉਹ ਹਸਬੈਂਡ ਦੇ ਨਾਲ ਆਫਟਰ ਮੈਰਿਜ ਮੈਂ ਸਟਾਰਟ ਕੀਤਾ ਸੀਗਾ। ਸੋ ਥੀਏਟਰ ਕਰਦੇ ਕਰਦੇ ਪਲੇ ਜਦੋਂ ਕਰਦੇ ਸੀ, ਕਿਸੇ ਟਾਈਮ ਇੱਕ ਆਡੀਸ਼ਨ ਹੋਇਆ ਸੀਗਾ ਜਲੰਧਰ ਦੂਰਦਰਸ਼ਨ ਲਈ, ਹਰਜੀਤ ਸਿੰਘ ਜਿਹੜਾ ਹਰਜੀਤ ਭਾਜੀ ਦਾ, ਉਹਦੇ ਵਿੱਚ ਰੂਪੀ ਦੀਦੀ ਵੀ ਸੀਗੇ ਤੇ ਮੈਂ ਆਡੀਸ਼ਨ ਦਿੱਤਾ ਸੀ ਦੀਦੀ, ਤੇ ਜੋਬਨ ਵੀ ਸੀਗਾ ਛੋਟਾ ਜਿਹਾ ਚਾਰ ਤਿੰਨ ਚਾਰ ਸਾਲ ਦਾ ਉਹਦੇ ਵਿੱਚ, ਹੈ ਨਾ, ਆਣ ਹੋਏ ਸੀਰੀਅਲ। ਤੇ ਉਹ ਮੈਂ ਆਡੀਸ਼ਨ ਦਿੱਤਾ ਤੇ ਉਹਦੇ ਵਿੱਚ ਮੈਂ ਸਿਲੈਕਟ ਹੋਈ ਤੇ ਭਾਜੀ ਹੁਣਾਂ ਨੇ ਮੈਨੂੰ ਬੁਲਾਇਆ ਕਿ ਤੁਸੀਂ ਸੀਰੀਅਲ ਕਰਨਾ, ਬੇਟੇ ਦਾ ਵੀ ਸੀਗਾ। ਸੋ ਉਹ ਸੀਰੀਅਲ ਕੀਤਾ, ਉੱਥੇ ਹੀ ਮੇਰੀ ਰੂਪੀ ਦੀਦੀ ਨਾਲ ਵੀ ਜਿਹੜੀ ਮੁਲਾਕਾਤ ਹੋਈ ਸੀਗੀ। ਉਦੋਂ ਤੋਂ ਮੈਂ ਦੋ ਹਜ਼ਾਰ ਪੰਜ ਚਾਰ ਪੰਜ ਤੋਂ ਇਹਨਾਂ ਨੂੰ ਜਾਣਦੀ ਹਾਂ ਮੈਂ। ਸੋ ਇੰਨਾ ਸਾਥ ਸਾਡਾ ਉਦੋਂ ਦਾ ਹੀ ਹੈ। ਤੇ ਇੱਦਾਂ ਕਰਦੇ ਫਿਰ ਇੱਕ ਇਹ ਹੋਇਆ ਕਿ ਮੈਂ ਹਰਜੀਤ ਭਾਜੀ ਨਾਲ ਕੀਤੀ ਸੀ ਕੀਤਾ ਸੀ ਸੀਰੀਅਲ, ਉਹਨਾਂ ਨੇ ਕਰਨੀ ਸੀ ਇੱਕ ਫਿਲਮ ਹੀਰ ਰਾਂਝਾ, ਹਰਭਜਨ ਮਾਨ ਤੇ ਨੀਰੂ ਬਾਜਵਾ ਦੀ। ਤਾਂ ਉਹਨਾਂ ਦੀ ਮੈਨੂੰ ਕਾਲ ਆਈ ਸੀ ਉਸ ਟਾਈਮ ਕਿ ਆਪਾਂ ਫਿਲਮ ਕਰ ਰਹੇ ਹਾਂ ਤੇ ਉਹਦੇ ਵਿੱਚ ਭਾਬੀ ਦਾ ਕਰੈਕਟਰ ਆ, ਕਿ ਤੁਸੀਂ ਕਰ ਲਓ। ਸੋ ਇੱਦਾਂ ਮੇਰਾ ਸਬੱਬ ਹੋ ਗਿਆ ਸੀਗਾ ਫਿਲਮਾਂ ਦੇ ਵਿੱਚ ਆਉਣ ਦਾ। ਸੋ ਇਹ ਇੱਕ ਰਾਹ ਹੁੰਦੇ ਨੇ ਜਿਹੜੇ ਜਿੱਦਾਂ ਪੌੜੀਆਂ ਆਪਾਂ ਅੱਗੇ ਅੱਗੇ ਚੜ੍ਹਦੇ ਚੜ੍ਹਦੇ ਉਹ ਆਪਣੇ ਆਪ ਹੀ ਬਣਦੇ ਜਾਂਦੇ ਆ। ਤੇ ਮੈਨੂੰ ਮੇਰਾ ਪਹਿਲਾਂ ਕੋਈ ਇਹ ਨਹੀਂ ਸੀਗਾ ਮੋਟਿਵ ਵੀ ਮੈਂ ਥੀਏਟਰ ਕਰਨਾ, ਮੈਨੂੰ ਈਵਨ ਮੈਨੂੰ ਥੀਏਟਰ ਬਾਰੇ ਪਤਾ ਵੀ ਨਹੀਂ ਸੀਗਾ। ਮੈਨੂੰ ਨਿਰਭੈ ਲੈ ਕੇ ਆਏ, ਉਹਨਾਂ ਨੇ ਇੱਕ ਰਸਤਾ ਬਣਾਇਆ, ਉਹ ਰਸਤੇ 'ਤੇ ਮੈਨੂੰ ਫਿਰ ਉਹਨਾਂ ਨੇ ਅੱਗੇ ਰਾਹ ਬਣਾਏ ਵੀ ਹਾਂ ਇੱਦਾਂ ਕਰ ਸਕਦੇ, ਇੱਦਾਂ ਕਰ ਸਕਦੇ। ਸੋ ਮੈਨੂੰ ਬਹੁਤ ਗਾਈਡ ਕੀਤਾ ਮੇਰੇ ਹਸਬੈਂਡ ਨੇ। ਸੋ ਜਦੋਂ ਦੀਦੀ ਵਰਗੇ ਸਾਰੇ ਮੇਰੀ ਜ਼ਿੰਦਗੀ ਦੇ ਵਿੱਚ ਆਏ, ਅਸੀਂ ਇਹਨਾਂ ਨਾਲ ਰਾਬਤਾ ਹੋਇਆ, ਤਾਂ ਇੱਥੋਂ ਵੀ ਬਹੁਤ ਸਾਰੀਆਂ ਚੀਜ਼ਾਂ ਅਸੀਂ ਸਿੱਖੀਆਂ। ਈਵਨ ਰਿਸ਼ੀ ਮੈਮ ਮਿਲੇ, ਫਿਰ ਉਹਨਾਂ ਤੋਂ ਬਹੁਤ ਸਾਰੀਆਂ ਚੀਜ਼ਾਂ ਸਿੱਖੀਆਂ। ਸੋ ਇੱਦਾਂ ਹੀ ਅੱਗੇ ਅੱਗੇ ਆਪਾਂ ਨੂੰ ਗਾਈਡੈਂਸ ਮਿਲਦੀ ਰਹਿੰਦੀ ਆ। ਜਿਹੜਾ ਬੰਦਾ ਮੇਰੇ ਖਿਆਲ ਨਾਲ ਥੀਏਟਰ ਦੇ ਵਿੱਚ ਹੁੰਦਾ, ਉਹਨੇ ਸਾਰੇ ਕਿਰਦਾਰ ਨਿਭਾਏ ਹੁੰਦੇ ਨੇ ਉਹ ਸਟੇਜ ਦੇ ਉੱਤੇ, ਹੈ ਨਾ। ਤਾਂ ਉਸ ਜਦੋਂ ਆਪਾਂ ਉਸ ਚੀਜ਼ ਚੋਂ ਲੰਘੇ ਹੁੰਦੇ ਹਾਂ ਤਾਂ ਆਪਾਂ ਨੂੰ, ਮੈਨੂੰ ਨਹੀਂ ਲੱਗਦਾ ਵੀ ਕਰੈਕਟਰ ਨਿਭਾਉਣਾ ਆਪਾਂ ਨੂੰ ਕੋਈ ਔਖਾ ਹੋਵੇ ਜਾਂ ਹੈ ਨਾ, ਜਿਹੜਾ ਵੀ ਕਰੈਕਟਰ ਕਦੇ ਵੀ ਕਿੱਦਾਂ ਦਾ ਆਇਆ, ਮੈਂ ਮਤਲਬ ਆਪਾਂ ਆਰਾਮ ਨਾਲ ਉਹਨੂੰ ਗ੍ਰੈਬ ਕਰ ਸਕਦੇ ਹਾਂ। ਸੋ ਇਹ ਵੀ ਹੁੰਦਾ ਕਿ ਆਪਾਂ ਜਿਹੜੇ ਡਾਇਰੈਕਟਰ ਨੇ ਉਹਨਾਂ ਨੂੰ ਵੀ ਪੁੱਛ ਲੈਂਦੇ ਹਾਂ, ਤੁਸੀਂ ਕਿੱਦਾਂ ਦਾ ਭਾਲਦੇ ਹੋ, ਕਿੱਦਾਂ ਦਾ ਚਾਹੁੰਦੇ ਹੋ, ਤੁਹਾਡੀ ਕੀ ਚੋਇਸ ਹੈ, ਇਹ ਕਿੱਦਾਂ ਦਾ ਹੋਣਾ ਚਾਹੀਦਾ। ਸੋ ਆਪਾਂ ਉਹਨਾਂ ਨੂੰ ਪੁੱਛ ਕੇ ਉੱਦਾਂ ਕਰ ਸਕਦੇ ਹਾਂ। ਬਾਕੀ ਇਹ ਹੈ ਕਿ ਔਕੜਾਂ ਤਾਂ ਜਦੋਂ ਆਪਾਂ ਕੋਈ ਕੰਮ ਕਰਦੇ ਹਾਂ, ਆਪਣੇ ਰਸਤਿਆਂ ਦੇ ਵਿੱਚ ਬਹੁਤ ਸਾਰੇ ਕੰਡੇ ਵੀ ਆਉਂਦੇ ਆ, ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਨੇ, ਕਦੇ ਫੁੱਲ ਵੀ ਆ ਜਾਂਦੇ ਨੇ। ਸੋ ਇਹ ਤਾਂ ਆਪਣੀ ਜ਼ਿੰਦਗੀ ਦਾ ਜਿਹੜਾ ਹੈਗਾ ਹੀ ਆ ਵੀ ਕਦੇ, ਹੈ ਨਾ, ਇਹੀ ਜ਼ਿੰਦਗੀ ਆ। ਸੋ ਉਹ ਤਾਂ ਆਉਂਦੀਆਂ ਨੇ, ਆਪਾਂ ਬਸ ਉਹਨਾਂ ਨੂੰ ਸੋਲਵ ਕਰਦੇ ਜਾਣਾ ਆ। ਸਾਡੀ ਜਿਹੜੀ ਫੈਮਿਲੀ ਹੋਈ ਆ ਉਹ ਥੀਏਟਰ ਕਰਨ ਵਾਲੇ, ਥੀਏਟਰ ਕਰਦੇ ਆ ਸਾਰੇ ਜਾਣੇ, ਹੈ ਨਾ, ਈਵਨ ਮੇਰਾ ਬੇਟਾ ਵੀ। ਅਤੇ ਅਸੀਂ ਇੱਕ ਦੂਜੇ ਦੀਆਂ ਮਤਲਬ ਪ੍ਰੋਬਲਮਸ ਵੀ ਸਮਝਦੇ ਹਾਂ, ਮਜਬੂਰੀਆਂ ਵੀ, ਸਭ ਸਭ ਚੀਜ਼ਾਂ ਸਮਝਦੇ ਹਾਂ। ਉਹ ਉਸ ਬੰਦੇ ਨੇ ਕਿਹੜੇ ਟਾਈਮ 'ਤੇ ਜਾਣਾ, ਉਹ ਉਹਦੀ ਪੰਕਚੁਅਲਿਟੀ ਦੇਖਣੀ ਆ ਉਹ। ਸੋ ਇੱਕ ਦੂਜੇ ਨੂੰ ਅਸੀਂ ਸਹੂਲਤਾਂ ਦਿੰਦੇ ਹਾਂ ਕਿ ਹਾਂ ਤੂੰ ਇਸ ਟਾਈਮ ਜਾਣਾ, ਤੈਨੂੰ ਆਹ ਚੀਜ਼ ਚਾਹੀਦੀ ਹੈ ਇਸ ਟਾਈਮ। ਜਿਵੇਂ ਮੈਂ ਮੰਨ ਲਓ ਹੁਣ ਸ਼ੂਟ 'ਤੇ ਆਉਣਾ ਮਾਰਨਿੰਗ, ਤਾਂ ਮੇਰੇ ਹਸਬੈਂਡ ਉੱਠ ਕੇ ਪਹਿਲਾਂ ਮੈਨੂੰ ਗਰਮ ਪਾਣੀ ਦੇ ਦਿੰਦੇ ਆ ਕਰਕੇ ਵੀ ਛੇਤੀ ਉੱਠ, ਤੂੰ ਜਾਣਾ। ਫਿਰ ਚਾਹ ਬਣਾ ਕੇ ਲਿਆਉਂਦੇ ਆ ਵੀ ਤੂੰ, ਮੈਂ ਗੀਜ਼ਰ ਲਾਤਾ, ਤੂੰ ਨਹਾ ਲੈ। ਲਾਈਕ ਇੱਦਾਂ ਹੁੰਦਾ ਵੀ ਇਹ ਇੱਕ ਦੂਜੇ ਦੀ ਐਡਜਸਟਮੈਂਟ ਹੈ। ਹਾਂਜੀ, ਇੱਕ ਦੂਜੇ ਨੂੰ ਜਿਹੜਾ ਆਪਾਂ ਸਮਝ ਸਕਦੇ ਹਾਂ, ਬਸ ਇਹੀ ਚੀਜ਼ਾਂ ਹੁੰਦੀਆਂ ਨੇ। ਸੋ ਇੱਦਾਂ ਬੈਲੈਂਸ ਚੱਲੀ ਜਾਂਦਾ ਹੈ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।